ਧਰਮ ਸਭ ਦੇ ਵੱਖੋ ਵੱਖਰੇ ਨੇ, ਪਰ ਇਨਸਾਨ ਤਾਂ ਇੱਕ ਹੀ ਆ। ਜੇ ਇਨਸਾਨੀਅਤ ਹੀ ਦਿਖਾਉਣ ਦਾ ਬਸ ਰੁਤਬਾ ਹੋਣਾ ਚਾਹੀਦਾ ਗਾ, ਜੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਉਹ ਨਹੀਂ ਰਹਿ ਗਿਆ, ਇੱਕ ਸਿਰਫ ਦਿਖਾਵਾ ਰਹਿ ਗਿਆ। ਆਹ ਦੇਖੋ, ਰਾਮਲੀਲਾ 'ਤੇ ਇਹ ਨੱਚਦੇ ਟੱਪਦੇ ਕਿੱਦਾਂ ਭੰਗੜੇ ਪਾ ਰਹੇ ਨੇ। ਇਹ ਸਿਰਫ ਇੱਕ ਮੂਰਖਤਾ ਗੀ। ਸਭ ਦਾ ਸਤਿਕਾਰ ਕਰਨਾ ਚਾਹੀਦਾ, ਕਿਸੇ ਨੂੰ ਨੀਚ ਨਹੀਂ ਦਿਖਾਉਣਾ ਚਾਹੀਦਾ ਗਾ। ਇਹ ਗਾਣੇ ਕਿਵੇਂ ਦੇ ਲਾਏ ਆ, ਕਰਕੇ ਫਲਾਈ ਜਾਵਾਂ ਅਤੇ ਇੱਕ ਕਾਲੀ ਐਕਟਿਵਾ ਦਾ। ਯਾਰ, ਇੱਦਾਂ ਨਹੀਂ ਕਰਨਾ ਚਾਹੀਦਾ ਗਾ। ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਗਾ। ਕੋਈ ਵੀ ਧਰਮ ਹੈਗਾ ਗਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਿਮ ਆ, ਭਾਵੇਂ ਸਿੱਖ ਆ, ਭਾਵੇਂ ਈਸਾਈ ਆ, ਬੁੱਧ ਆ, ਠੀਕ ਆ ਨਾ, ਭਾਵੇਂ ਕੋਈ ਵੀ ਧਰਮ ਆ, ਜੈਨ ਧਰਮ ਆ, ਪਰ ਕਿਸੇ ਦਾ ਮਤਲਬ ਕਿ ਇੱਦਾਂ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਗਾ। ਅਤੇ ਪਰਮਾਤਮਾ ਸਭ ਦੇ ਵਿੱਚ ਹੀ ਵੱਸਦਾ ਗਾ। ਸਭ ਦਾ ਸਤਿਕਾਰ ਕਰੋ ਅਤੇ ਕਿਸੇ ਦੇ ਦਿਲ ਨੂੰ ਠੋਸ ਨਾ ਪਹੁੰਚੇ ਵੀ ਯਾਰ ਸਾਡੇ ਧਰਮ ਦਾ ਮਖੌਲ ਕੋਈ ਉਡਾ ਰਿਹਾ ਗਾ, ਠੀਕ ਆ ਨਾ। ਅਤੇ ਦੁੱਖ ਸਭ ਨੂੰ ਹੀ ਹੁੰਦਾ ਗਾ। ਜੇ ਕੋਈ ਆਪਦੀ ਬੇਇੱਜ਼ਤੀ ਕਰੇ ਫਿਰ ਦੁੱਖ ਮਹਿਸੂਸ ਨਹੀਂ ਹੁੰਦਾ ਗਾ। ਇਸੇ ਕਰਕੇ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।